ਦੁੱਧ ਵਾਲੇ ਬਾਬਾ ਦੇ ਨਾਮ ਤੇ ਮਸ਼ਹੂਰ, ਕਾਰ ਸੇਵਾ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਕੋਈ ਪਿਆਸਾ ਨਾ ਜਾਵੇ।
ਹਾਂਜੀ।
ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਜਿਹੜੀ ਦਿੱਤੀ ਆ, 2 ਮਹੀਨੇ ਚੱਲ ਰਹੇ ਆ।
ਹਾਂਜੀ, ਹਾਂਜੀ।
ਤੇ ਛਬੀਲਾਂ ਲੱਗ ਰਹੀਆਂ ਵਾ। ਅਸੀਂ ਜੇ ਕਿਸੇ ਨੇ ਇੱਕ ਬੋਤਲ ਪੀਣੀ ਹੈ ਨਾ ਪਾਣੀ ਦੀ, ਹਾਂਜੀ, ਕਿਤੇ ਵੀਰ ਜੀ ਦੋ ਪੀਓ ਤੁਸੀਂ, ਗਰਮੀ ਬੜੀ ਆ।
ਆਹ ਤੁਸੀਂ ਦੇਖ ਸਕਦੇ ਹੋ ਜੀ, ਸੇਵਾ ਇਹਨਾਂ ਨੇ ਲਗਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਕਾਰ ਹੈਗੀ ਹੈ, ਬਾਬਾ ਜੀ ਸੇਵਾ ਜਿਵੇਂ ਕਰ ਰਹੇ ਨੇ। ਆਹ ਦੇਖੋ ਜੀ, ਇਹ ਬਾਬਾ ਜੀ ਹੈਗੇ ਆ, ਲੋਕਾਂ ਦੀ ਸੇਵਾ ਕਰਦੇ ਰਹਿੰਦੇ ਨੇ। ਤੁਸੀਂ ਦੇਖ ਸਕਦੇ ਹੋ, ਕਾਰ ਸੇਵਾ, ਹੜ੍ਹ ਪੀੜਤਾਂ ਲਈ ਦਵਾਈਆਂ, ਰਸਦ, ਦੁੱਧ ਅਤੇ ਖਾਦ, ਫਿਰ ਦੀ ਸੇਵਾ, ਨੰਬਰ ਵੀ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ, ਸੇਵਾ ਨਿਭਾਈ ਜਾ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਚਾਹ ਵੀ ਤੁਸੀਂ ਦੇਖ ਸਕਦੇ ਹੋ, ਚਾਹ ਵੀ ਇੱਕਦਮ ਅਸੀਂ ਵੀ ਪੀਤੀ ਹੈ, ਬਹੁਤ ਵਧੀਆ ਚਾਹ ਹੈ। ਆਹ ਤੁਸੀਂ ਦੇਖ ਸਕਦੇ ਹੋ, ਦੁੱਧ ਵਾਲੇ ਬਾਬਾ ਦੇ ਨਾਮ ਤੇ ਮਸ਼ਹੂਰ, ਕਾਰ ਸੇਵਾ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਦੇ ਨੂਰ ਨਜ਼ਰ ਆ ਰਿਹਾ ਹੈ। ਬਹੁਤ ਵਧੀਆ ਕੰਮ ਜੋ ਹੈ ਕਰ ਰਹੇ ਨੇ। ਆਹ ਦੇਖ ਸਕਦੇ ਹੋ, ਲਾਡੋਵਾਲ ਟੋਲ ਪਲਾਜ਼ਾ ਖੜੇ ਹੋਏ ਹੈ। ਇਹ ਸੇਵਾ ਕਰਦੇ ਰਹਿੰਦੇ ਨੇ। ਇਸ ਉਮਰ ਦੇ ਵਿੱਚ ਵੀ ਕਿੰਨਾ ਜੋਸ਼ ਹੈ। ਬਾਬਾ ਜੀ, ਇੰਨਾ ਜੋਸ਼ ਕਿੱਥੋਂ ਲੈ ਕੇ ਆਉਂਦੇ ਹੋ ਇਸ ਉਮਰ ਦੇ ਵਿੱਚ ਵੀ ਤੁਸੀਂ?
ਹਾਂਜੀ।
ਇਸ ਉਮਰ ਦੇ ਵਿੱਚ ਵੀ ਤੁਸੀਂ ਲੋਕਾਂ ਦੀ ਸਹਾਇਤਾ ਕਰ ਰਹੇ ਹੋ, ਚਾਹ ਪਿਲਾ ਰਹੇ ਹੋ, ਇਹਦਾ ਜੋਸ਼ ਕਿੱਥੋਂ ਆਉਂਦਾ ਪਿਆ?
ਇਹ ਜੀ, ਇਹ ਬਾਬੇ ਜਗਜੀਤ ਸਿੰਘ ਦੀ ਸੇਵਾ ਵਾ।
ਅੱਛਾ ਜੀ।
ਇਹ ਜਿਹੜਾ ਜੋਸ਼ ਆਉਂਦਾ ਨਾ, ਇਹ ਜੋਸ਼ ਗੁਰੂ ਨਾਨਕ ਪਾਤਸ਼ਾਹ ਨੇ ਭਰਿਆ।
ਹਾਂਜੀ। ਅੱਛਾ ਜੀ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸੇਵਾ ਚਲਾਈ, ਹਾਂਜੀ, ਲੰਗਰ ਦੀ।
ਹਾਂ, ਹਾਂ।
ਤੇ ਉਹਦੇ ਹੁਕਮ ਵਿੱਚ ਸੇਵਾ ਹੋ ਰਹੀ ਆ ਤੇ ਮਾਲਕ ਦਾ ਹੱਥ ਹੈ ਸਿਰ ਤੇ, ਤੇ ਜੋਸ਼ ਫਿਰ ਆਉਣਾ ਹੀ ਵੀਰੇ, ਮਾਲਕ ਦਾ ਹੱਥ ਸਿਰ ਤੇ ਹੈ।
ਜਿਵੇਂ ਤੁਸੀਂ ਦੇਖ ਸਕਦੇ ਹੋ, ਗੁਰੂ ਨਾਨਕ ਦੇਵ ਦਾ ਹੱਥ ਹੈਗਾ ਸਿਰ ਤੇ। ਆ ਦੇਖੋ, ਪਾਣੀ ਦੀ ਬੋਤਲਾਂ ਵੀ ਰੱਖੀ ਹੋਈਆਂ ਇਹਦੇ ਵਿੱਚ ਵੀ।
ਟਰਾਲੀ ਦੀ ਲਓ ਵੀਡੀਓ ਪਾਣੀ।
ਓਹੋ, ਆਹ ਤੁਸੀਂ ਦੇਖ ਸਕਦੇ ਹੋ, ਟਰਾਲੀ ਦੇ ਵਿੱਚ ਵੀ ਪਾਣੀ ਦੀ ਬੋਤਲਾਂ ਕਿੰਨੀ ਜ਼ਿਆਦਾ ਹੈਗੀਆਂ। ਇਹ ਬਾਬਾ ਜੀ, ਇਹ ਵੀ ਆਪਣੀ ਹੈ?
ਆਪਣੀ, ਇਹ ਵੀ ਆਪਣੀ।
ਕਿਆ ਬਾਤ ਹੈ।
ਇਹ ਵੀ ਆਪਣੀ ਆ।
ਗਰਮੀ ਬਹੁਤ ਜ਼ਿਆਦਾ ਹੈ, ਥੋੜੀ ਹਵਾ ਵੀ ਚੱਲੀ ਹੈ। ਜੇ ਬਾਬਾ ਜੀ ਤੁਹਾਡੇ ਹੁੰਦੇ ਹੋਏ ਕੋਈ ਪਿਆਸਾ ਨਹੀਂ ਰਹੂਗਾ, ਤੁਸੀਂ ਇਦਾਂ ਦਾ ਆਪਣਾ ਲਕਸ਼ ਰੱਖਿਆ ਹੋਇਆ ਕਿ ਜੋ ਇੰਨੀ ਬੋਤਲਾਂ ਰੱਖੀਆਂ ਪਾਣੀ ਦੀ?
ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ, ਹਾਂ, ਵੀ ਕੋਈ ਪਿਆਸਾ ਨਾ ਜਾਵੇ।
ਹਾਂਜੀ।
ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਜਿਹੜੀ ਦਿੱਤੀ ਆ, 2 ਮਹੀਨੇ ਚੱਲ ਰਹੇ ਆ।
ਹਾਂਜੀ, ਹਾਂਜੀ।
ਤੇ ਛਬੀਲਾਂ ਲੱਗ ਰਹੀਆਂ ਵਾ। ਤੇ ਅਸੀਂ ਵੀ ਸੋਚਦੇ ਹਾਂ, ਹਾਂਜੀ, ਕਿ ਸਭ ਤੋਂ ਉੱਤਮ ਜਿਹੜੀ ਆ ਜਲ ਦੀ ਸੇਵਾ ਵਾ, ਤੇ ਜਲ ਤੋਂ ਬਗੈਰ ਕੋਈ ਪਿਆਸਾ ਨਾ ਜਾਵੇ।
ਪਿਆਸਾ ਨਾ।
ਅਸੀਂ ਜੇ ਕਿਸੇ ਨੇ ਇੱਕ ਬੋਤਲ ਪੀਣੀ ਹੈ ਨਾ ਪਾਣੀ ਦੀ, ਉਹਨੇ ਕਿਤੇ ਵੀਰ ਜੀ ਦੋ ਪੀਓ ਤੁਸੀਂ, ਗਰਮੀ ਬੜੀ ਹੈ, ਲਓ ਜਨਾ ਛਕਣਾ, ਛਕੋ। ਇਹ ਸਾਡਾ ਫਰਜ਼ ਆ।
ਬਿਲਕੁਲ ਜੀ, ਬਾਬਾ ਜੀ ਹੈਗੇ ਆ ਵਧੀਆ।
ਸੇਵਾ ਕਰਦੇ ਆ, ਜਰੂਰ ਨੋਟ ਕਰ ਲਓ, ਵਧੀਆ ਕੰਮ ਕਰ ਰਹੇ ਆ। ਬਾਬਾ ਜੀ, ਇਸ ਦੇ ਵਿੱਚ ਕੀ ਹੈਗਾ ਜੀ? ਇਹ ਜਿਵੇਂ ਲਿਖਿਆ ਦਿੱਲੀ ਦੁੱਧ ਸੇਵਾ, ਇਸ ਦੇ ਵਿੱਚ ਕੀ ਭਰਿਆ ਹੋਇਆ?
ਇਹ ਦਿੱਲੀ ਦੁੱਧ ਸੇਵਾ ਉਦੋਂ ਲਿਖਿਆ ਸੀ ਜਦੋਂ ਆਪਾਂ ਦਿੱਲੀ ਸੰਘਰਸ਼ ਲਾਇਆ ਸੀਗਾ।
ਅੱਛਾ ਜੀ।
ਹੁਣ ਇਹ 'ਚ ਦੁੱਧ ਹੀ ਜਾਂਦਾ ਵਾ।
ਅੱਛਾ ਜੀ।
ਪਰ ਫਿਲਹਾਲ ਅੱਜ ਪਾਣੀ ਹੈ।
ਅੱਛਾ।
ਪਾਣੀ ਪੂਰੇ ਪੀਣ ਨੂੰ ਠੰਡਾ ਪਾਣੀ ਇਹਦੇ 'ਚ।
ਠੀਕ ਹੈ ਜੀ।
ਉਹਦਾ ਪਾਣੀ ਦੀ ਪ੍ਰੋਬਲਮ, ਉੱਥੋਂ ਥੱਲੇ ਜਾ ਕੇ ਲਿਆਉਣਾ ਪੈਂਦਾ, ਇਸ ਕਰਕੇ ਟੈਂਕਰ ਨੂੰ ਉਹਨਾਂ ਨੇ ਪਾਣੀ ਤੇ ਰੱਖਿਆ।
ਠੀਕ। ਜਿਵੇਂ ਤੁਹਾਨੂੰ ਦਿਖਾਇਆ, ਦੋ ਬਾਬਾ ਜੀ ਹੈਗੇ ਆ, ਵਧੀਆ ਕੰਮ ਕਰ ਰਹੇ ਆ, ਇਦਾਂ ਹੀ ਇਹ ਕੰਮ ਕਰਦੇ ਰਹਿਣ। Thank you.